ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਗੁਰਭਾਗ ਸਿੰਘ।
ਆਪਣਾ ਪਿੰਡ ਕਿਹੜਾ ਜੀ?
ਮਹਿਣ।
ਠੀਕ ਹੈ। ਜ਼ਿਲ੍ਹਾ ਜੀ?
ਜ਼ਿਲ੍ਹਾ ਰੋਪੜ।
ਜੀ ਸਰ, ਕੀ ਪ੍ਰੋਬਲਮ ਆਈ ਸੀ ਤੁਹਾਨੂੰ?
ਬਾਂਹ 'ਚ ਦਰਦ ਹੋਈ ਸੀ।
ਠੀਕ ਹੈ ਜੀ, ਫਿਰ ਤੁਸੀਂ ਕੀ ਟੈਸਟ ਕਰਾਇਆ ਸੀਗਾ?
ਟੈਸਟ ਕਰਾ ਲਿਆ ਅਨੰਦਪੁਰ ਹਸਪਤਾਲ 'ਚ।
ਠੀਕ ਹੈ ਜੀ।
ਉਹ ਕਹਿੰਦੇ ਐਂਜੀਓਗ੍ਰਾਫੀ ਹੋਣੀ ਨਾਲੇ।
ਠੀਕ ਹੈ ਜੀ।
ਫਿਰ ਸਰਜਰੀ ਕਰਾਈ ਇੱਥੇ।
ਠੀਕ ਹੈ ਜੀ।
ਗੁਰਦੇਵ ਹਸਪਤਾਲ 'ਚ।
ਠੀਕ ਹੈ।
ਤਾਂ ਬਹੁਤ ਵਧੀਆ ਇਲਾਜ ਹੈ, ਬਹੁਤ ਵਧੀਆ ਰਹਿਣ ਸਹਿਣ ਹੈ, ਸਭ ਕਾਈ ਦਾ ਹੈਗਾ, ਕੋਈ ਪੈਸਾ ਨਹੀਂ ਲਿੱਤਾ ਜਾਂਦਾ, ਸਭ ਕੁਛ ਠੀਕ ਹੈ, ਰੋਟੀ ਪਾਣੀ ਦਾ ਪ੍ਰਬੰਧ।
ਮੇਰਾ ਨਾਮ ਗੌਰਵ ਹੈ ਜੀ। ਮੇਰਾ ਪਿੰਡ ਮੇਦਾ ਮਾਜਰਾ, MP ਦੀ ਕੋਠੀ ਨੰਗਲ ਤੋਂ। ਇਹ ਮੇਰੇ ਫਾਦਰ ਇਨ ਲੋ ਸਾਹਿਬ ਹੈ ਜੀ। ਇਹਨਾਂ ਦਾ ਮਤਲਬ ਕਿ ਹਾਰਟ ਵਿੱਚ ਥੋੜ੍ਹਾ ਜਿਹਾ ਦਿੱਕਤ ਸੀਗੀ, ਤਾਂ ਸਾਨੂੰ ਕਿਸੇ ਨੇ ਦੱਸਿਆ ਕਿ ਐਂਜੀਓਗ੍ਰਾਫੀ ਕਰਵਾਓ ਰੋਪੜ। ਉੱਥੋਂ ਐਂਜੀਓਗ੍ਰਾਫੀ ਦੀ ਕਰਾਈ, ਉਹਦੇ ਵਿੱਚ ਇਹਨਾਂ ਦੀਆਂ ਤਿੰਨ ਨਸਾਂ ਜੋ ਹਾਰਟ ਦੀਆਂ ਉਹ ਬਲੋਕੇਜ ਸੀਗੀਆਂ। ਉਸ ਤੋਂ ਬਾਅਦ ਅਸੀਂ ਇੱਥੇ ਗੁਰਦੇਵ ਹਸਪੀਟਲ ਵਿੱਚ ਆਏ ਜੀ। ਇਹਨਾਂ ਨੇ ਸਾਡੀ ਹਾਰਟ ਦੀ ਬਾਈ ਸਰਜਰੀ ਕੀਤੀ ਜੀ। ਤਾਂ ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਬਿਲਕੁਲ ਠੀਕ ਨੇ। ਤਾਂ ਹੁਣ ਅਸੀਂ ਅੱਜ ਖੁਸ਼ੀ ਨਾਲ ਆਪਣੇ ਘਰ ਜਾ ਰਹੇ ਹਾਂ ਜੀ। ਧੰਨਵਾਦ। ਹਾਂਜੀ, ਸਾਡਾ ਜਿਹੜਾ ਇਲਾਜ ਹੈ ਆਯੁਸ਼ਮਾਨ ਕਾਰਡ ਦੇ ਉੱਪਰ ਹੋਇਆ ਜੀ, ਬਿਲਕੁਲ ਫਰੀ। ਇੱਥੇ ਜਿਹੜਾ ਰਹਿਣ ਸਹਿਣ ਹੈ, ਜਿਹੜੀ ਦੇਖਭਾਲ ਕਰਨ ਵਾਲੀ ਟੀਮ ਹੈ, ਬਿਲਕੁਲ ਬਹੁਤ ਅੱਛੀ ਹੈ ਜੀ।